door ਹੈਗੇ, ਫਰੰਟ ਤੇ ਮੈਟਲ ਲੁੱਕ ਗ੍ਰਿਲ ਇਦਾਂ ਆਏਗੀ, ਵਿੱਚ ਜਾਲੀ ਲੱਗੀ ਹੋਈ ਹੈ ਤੇ ਬੈਕ ਤੇ ਇਹਦੇ ਪ੍ਰੋਵੀਜ਼ਨਸ ਵੀ ਹੁੰਦੇ ਇਹਨੂੰ ਓਪਨ ਕਰਨ ਦੇ।
ਬਿਲਕੁਲ। ਹੂੰ, ਠੀਕ ਹੈ।
ਇਹ ਇਹਦੇ ਸਾਰੇ ਲੌਕ ਲੀਵਰ ਸਿਸਟਮ ਹੁੰਦੇ ਹੈਗੇ ਆ।
ਵਾਹ ਜੀ ਵਾਹ, ਇਦਾਂ ਓਪਨ ਵੀ ਹੋ ਜਾਂਦਾ ਹਨਾ। ਆਹ ਦੇਖੋ ਜਾਲੀ ਲੱਗੀ ਵੀ ਹੈ ਤੇ ਬਹੁਤ ਸੋਹਣੀ ਆਪਾਂ।
ਜੀ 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 ਜੀ, ਵੈਂਟੀਲੇਸ਼ਨ ਗ੍ਰਿਲ ਹੋ ਗਿਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਪਾਂ ਲੁਧਿਆਣੇ ਐਗਜੀਬਿਸ਼ਨ ਦੇ ਵਿੱਚ ਐਵਰਗ੍ਰੀਨ ਡੋਰਜ ਵਾਲੇ ਵੀਰਾਂ ਕੋਲੇ ਮਿਲਦੇ ਆ ਤੇ ਤੁਹਾਨੂੰ ਗੱਲਬਾਤ ਕਰਵਾਉਣੇ ਆ। ਇਹਨਾਂ ਕੋਲੇ ਜਿਹੜੇ ਦਰਵਾਜ਼ੇ ਨੇ ਆਪਾਂ ਕਹਿ ਦਈਏ ਹਨਾ, ਪਹਿਲਾਂ ਮੈਂ ਤੁਹਾਨੂੰ ਦਿਖਾਉਣਾ, ਇਹਨਾਂ ਦਾ ਲਿਖਿਆ ਹੋਇਆ ਐਵਰਗ੍ਰੀਨ ਡੋਰਜ ਹਨਾ ਤੇ ਅਤੇ ਕਿਚਨ। ਤੇ ਇਹ ਕਹਿੰਦੇ ਵੀ ਸਾਡੇ ਕੋਲੇ ਅਜਿਹਾ ਮਟੀਰੀਅਲ ਆ ਵੀ ਜਿਹੜੇ ਬੰਦੇ ਪ੍ਰੀਮੀਅਮ ਲੁੱਕ ਭਾਲਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਯਾਰ ਵੀ ਆਹ ਬੰਦਾ ਜੈਂਟਲਮੈਨ ਆ ਹਨਾ, ਇਹ ਕਹਿੰਦੇ ਵੀ ਸਾਡੇ ਵਾਲੇ ਜਿਹੜੇ ਦਰਵਾਜ਼ੇ ਨੇ ਸਭ ਤੋਂ ਵੱਖਰੇ ਨੇ। ਆਪਾਂ ਰੇਟ ਦੀ ਨਹੀਂ ਗੱਲ ਕਰਾਂਗੇ, ਰੇਟ ਮੰਨ ਲਓ ਵੀ ਉਹ ਬੰਦਿਆਂ ਲਈ ਆ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਘਰ ਇੱਕ ਵਾਰੀ ਬਣਾ ਲਿਆ, ਮੁੜ ਕੇ ਤਿੰਨ ਪੀੜ੍ਹੀਆਂ ਚੱਲੇ। ਮੇਰੇ ਨਾਲ ਵੀਰ ਜੀ ਖੜੇ ਨੇ, ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਮਿਹਰਬਾਨੀ
ਬਿਲਕੁਲ ਬਾਈ ਜੀ, ਜਿਵੇਂ ਬੜੀ ਸੋਹਣੀ ਲੁੱਕ ਬਣੀ ਹੋਈ ਹੈਗੀ ਹਨਾ ਦਰਵਾਜ਼ਿਆਂ ਦੀ, ਤੇ ਜੇ ਆਪਾਂ ਇਧਰੋਂ ਸ਼ੁਰੂ ਕਰੀਏ ਤੇ ਨਾਲ ਆਪਣੇ ਸਾਡੇ ਭਰਾਵਾਂ ਨੂੰ ਦੱਸੀਏ ਜਿਹੜੇ ਵੀਰ ਚਾਹੁੰਦੇ ਆ ਵੀ ਅਸੀਂ ਘਰਾਂ ਦੇ ਵਿੱਚ ਕੁਛ ਨਾ ਕੁਛ ਕਰਨਾ ਹਨਾ, ਤੇ ਇੱਥੋਂ ਸ਼ੁਰੂਆਤ ਕਰਦੇ ਆ ਵੀ ਤੁਸੀਂ ਕਿਹੋ ਜਿਹਾ ਮਟੀਰੀਅਲ ਵਰਤ ਰਹੇ ਹੋ ਜੀ?
ਜੀ। ਸਰ, ਇਹ ਇੱਕ ਲੇਟੈਸਟ ਪ੍ਰੋਡਕਟ ਹੈਗੇ ਨੇ, ਸਟੀਲ door ਦੇ ਵਿੱਚ ਹੈਗੇ ਆ। ਇਸ ਦੇ ਵਿੱਚ ਜਿੱਦਾਂ ਅੱਜਕੱਲ ਆਪਾਂ ਦੇਖਿਆ ਹੋਣਾ ਕਿ ਸਟੀਲ ਦੀਆਂ ਚੁਗਾਠਾਂ ਤਾਂ ਬਣਵਾ ਲੈਂਦੇ ਆ ਆਪਾਂ, ਲੇਕਿਨ ਉਸ 'ਚ ਦਰਵਾਜ਼ਾ ਸਟੀਲ ਦਾ ਨਹੀਂ ਮਿਲ ਪਾਉਂਦਾ।
ਠੀਕ ਹੈ। ਹਾਂ, ਦਰਵਾਜ਼ਾ ਨਹੀਂ ਮਿਲਦਾ। ਹਾਂ,
ਇਸ ਦੇ ਵਿੱਚ ਆਪਾਂ ਨੂੰ ਦਰਵਾਜ਼ਾ ਵੀ ਸਟੀਲ ਦਾ ਮਿਲੇਗਾ। ਇਹ ਫੁੱਲ ਥਿਕਨੈਸ 70 mm ਸਿਕਿਉਰਿਟੀ door ਹੈਗਾ, ਫਰੰਟ ਤੇ ਮੈਟਲ ਲੁੱਕ ਗ੍ਰਿਲ ਇਦਾਂ ਆਏਗੀ, ਵਿੱਚ ਜਾਲੀ ਲੱਗੀ ਹੋਈ ਹੈ ਤੇ ਬੈਕ ਤੇ ਇਹਦੇ ਪ੍ਰੋਵੀਜ਼ਨਸ ਵੀ ਹੁੰਦੇ ਇਹਨੂੰ ਓਪਨ ਕਰਨ ਦੇ।
ਠੀਕ ਹੈ। ਬਿਲਕੁਲ। ਹੂੰ, ਠੀਕ ਹੈ।
ਇਹ ਇਹਦੇ ਸਾਰੇ ਲੌਕ ਲੀਵਰ ਸਿਸਟਮ ਹੁੰਦੇ ਹੈਗੇ ਆ।
ਵਾਹ ਜੀ ਵਾਹ, ਇਦਾਂ ਓਪਨ ਵੀ ਹੋ ਜਾਂਦਾ ਹਨਾ। ਆਹ ਦੇਖੋ ਜਾਲੀ ਲੱਗੀ ਵੀ ਹੈ ਤੇ ਬਹੁਤ ਸੋਹਣੀ ਆਪਾਂ ਕਹੀ ਵੀ ਲੁੱਕ ਆ ਹੈਵੀ ਹੈਵੀ।
ਜੀ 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 ਜੀ, ਵੈਂਟੀਲੇਸ਼ਨ ਗ੍ਰਿਲ ਹੋ ਗਿਆ। ਤੁਸੀਂ ਇਹਨੂੰ ਨੌਕ ਕਰੋਗੇ, ਲੱਕੜ ਦਾ ਸਾਊਂਡ ਪ੍ਰੋਡਿਊਸ ਕਰੇਗਾ।
ਠੀਕ ਹੈ।
ਇਹਦੇ 'ਚ ਕੋਈ ਖੜਕਾ ਦੜਕਾ ਵੀ ਹੈ ਨਹੀਂ ਹੈ।
ਬਿਲਕੁਲ, ਕੋਈ ਟੈਨਸ਼ਨ ਨਹੀਂ ਹੈ।
ਟਰਮਾਈਟ ਦਾ, ਵਾਟਰ ਦਾ ਕੋਈ ਅਟੈਕ ਨਹੀਂ ਇਹਦੇ ਵਿੱਚ। ਇੱਕ ਤਾਂ ਬਿਲਕੁਲ ਡਿਫਰੈਂਟ ਪ੍ਰੋਡਕਟ ਹੋ ਗਿਆ, ਜਿਨ੍ਹਾਂ ਨੂੰ ਟਰਮਾਈਟ ਤੋਂ ਵਾਟਰ ਤੋਂ ਪ੍ਰੋਬਲਮ ਹੋਇਆ ਲਗਾ ਸਕਦੇ ਹੈਗੇ ਆ।
ਬਿਲਕੁਲ ਜੀ ਬਿਲਕੁਲ।
ਇਸ ਤੋਂ ਇਲਾਵਾ ਇਹ ਪ੍ਰੋਡਕਟ ਅਗਰ ਨਾਰਮਲ ਰੇਂਜ ਦੀ ਗੱਲ ਕਰੀਏ ਤੇ 18,000 ਤੋਂ ਸਟਾਰਟ ਹੋ ਜਾਂਦੇ ਆ 7x3 ਦੇ ਸੈਕਸ਼ਨ ਦੇ, ਜਿਹੜਾ ਸਟੈਂਡਰਡ ਸਾਈਜ਼ ਹੁੰਦਾ ਹੈ।
ਤੇ ਇਹਦਾ ਕੀ ਖਰਚਾ ਪੈ ਜਾਂਦਾ ਜੀ? ਠੀਕ, 7x3 ਦਾ 18,000 ਦਾ।
18,000 ਤੋਂ ਸਟਾਰਟਿੰਗ ਹੋ ਜਾਂਦੀ ਹੈ, ਇਨਕਲੂਡਿੰਗ ਲੌਕਸ ਕਰਕੇ ਜੀ।
ਤੇ ਲੌਕ ਵਗੈਰਾ ਵਿੱਚ ਨੇ ਜਾਂ ਇਹ ਅਲੱਗ ਨੇ? ਇਨਕਲੂਡਿੰਗ ਲੌਕਸ। ਹਾਂ, ਕਿਉਂ ਕਈ ਵਾਰ ਕਸਟਮਰ ਕਹਿ ਜਾਂਦੇ ਨੇ ਵੀ ਸਾਨੂੰ ਵੀ ਲੌਕ ਅਲੱਗ ਨੇ ਜਾਂ ਕਿਵੇਂ ਹਨਾ, ਵੀ ਪੂਰਾ ਜਿੰਨਾ ਇਹ ਭਰਾਵੋ ਫਿੱਟ ਕਰਿਆ ਪਿਆ ਬਿਲਕੁਲ ਕੰਪਲੀਟ ਸੈੱਟ ਆ।
ਬੇਸਿਕ ਪ੍ਰਾਈਸ 18,000 ਜੀ ਜੀ, ਕੰਪਲੀਟ ਸੈਟ ਵਿੱਚ ਹੀ ਪੇਂਟ, ਲੌਕ, ਹੈਂਡਲ, ਹਾਰਡਵੇਅਰ ਹੈ। ਜਿਹੜਾ ਹਾਰਡਵੇਅਰ ਹੈ ਇਹ ਨਾਰਮਲ ਹਾਰਡਵੇਅਰ ਵਾਲੀ ਸ਼ਾਪ ਤੋਂ ਨਹੀਂ ਮਿਲੇਗਾ ਆਪਾਂ ਨੂੰ।
ਠੀਕ ਹੈ, ਬਿਲਕੁਲ।
ਇਸ ਤੋਂ ਇਲਾਵਾ ਜਿਹੜੇ ਇਹ ਪ੍ਰੋਡਕਟ ਕੈਟਾਗਰੀਜ਼ ਹੈਗੀਆਂ ਨੇ, ਇਹ ਵੁਡਨ ਦੇ ਵਿੱਚ ਆ ਗਈਆਂ ਸਾਰੀਆਂ।
ਠੀਕ ਹੈ,
ਇਹ ਰੈਡੀ ਟੂ ਯੂਜ਼ ਪ੍ਰੋਡਕਟ ਹੈਗੇ ਆ। ਇਹ ਮੇਨ door ਪ੍ਰੋਡਕਟ ਆ ਗਏ ਜੀ, ਇਹ ਵਾਲੇ ਇਨਡੋਰ ਪ੍ਰੋਡਕਟਸ ਆ ਗਏ।
ਠੀਕ ਹੈ ਜੀ,
ਇਨਡੋਰ ਪ੍ਰੋਡਕਟਸ ਆਪਣੇ ਜਿਹੜੀ ਸਟਾਰਟਿੰਗ ਬੇਸਿਕ ਰੇਂਜ ਹੈਗੀ ਹੈ ਉਹ 5-6 ਹਜ਼ਾਰ ਤੋਂ ਸਟਾਰਟ ਹੋ ਜਾਂਦੇ ਹੈ।
ਠੀਕ ਹੈ।
ਸਕੁਅਰ ਫੁੱਟ ਦੀ ਗੱਲ ਕਰੀ ਜਾਏ ਤੇ 225 ਰੁਪਏ ਫੁੱਟ ਤੋਂ ਲਗਭਗ ਸਟਾਰਟਿੰਗ ਹੋ ਜਾਂਦੀ ਹੈ।
ਬਿਲਕੁਲ। ਅਜਿਹਾ ਕੀ ਵੱਖਰਾ ਹੈਗਾ ਇਹਦੇ ਵਿੱਚ? ਜਿਵੇਂ ਆਪਾਂ ਕਹੀਏ ਵੀ ਅੱਜ ਕੱਲ੍ਹ ਬਹੁਤ ਰੌਲਾ ਪੈਂਦਾ ਹਨਾ, ਕੋਈ ਕਹਿ ਦਿੰਦੇ ਆ ਵੀ 135 ਰੁਪਏ ਫੁੱਟ ਆ, 140 ਰੁਪਏ ਜਾਂ 120 ਰੁਪਏ ਆ, ਤੁਸੀਂ 225 ਕਰਦੇ ਹੋ, ਇਹਦੇ ਵਿੱਚ ਕੀ ਇਹੋ ਜਿਹੀ ਚੀਜ਼ ਹੈਗੀ?
ਸਰ, ਇੱਕ ਬੜਾ ਵੱਡਾ ਡਿਫਰੈਂਸ ਹੈਗਾ, ਜਿਹੜੇ ਆਪਾਂ ਬੇਸਿਕ ਦਰਵਾਜ਼ੇ ਬਣਾਉਂਦੇ ਹਾਂ ਉਹ ਆਪਾਂ ਆਮ ਬੋਰਡ ਵਾਲੇ ਬਣਾਉਂਦੇ ਆ, ਜਿਹੜੇ ਕਿ ਆਮ ਮਾਰਕੀਟ ਦੇ ਵਿੱਚ 130 40 ਰੁਪਏ ਫੁੱਟ ਦੇ ਵਿਕਦੇ ਹੈਗੇ ਆ।
ਹਾਂ, ਠੀਕ ਹੈ,
ਇਹ ਆਪਾਂ ਜਿਹੜਾ ਪ੍ਰੋਡਕਟ ਆ ਸੋਲਿਡ ਵੁੱਡ 'ਚ ਰੈਡੀ ਕਰ ਰਹੇ ਆ। ਇਹ ਵੁੱਡ ਕੁਆਲਿਟੀ ਹੁੰਦੀ ਹੈ ਹਾਰਡ ਵੁੱਡ, ਜਿੱਦਾਂ ਕਿ ਸਾਲ ਦੀ ਲੱਕੜ ਪੰਜਾਬ ਦੀ ਸਭ ਤੋਂ ਮਸ਼ਹੂਰ ਲੱਕੜ, ਆਪਾਂ ਉਹਨਾਂ ਲੱਕੜਾਂ 'ਚ ਤਿਆਰ ਕਰਦੇ ਆ।
ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ।
ਉੱਪਰ ਵਿਨੀਅਰ ਲੱਗੀ ਹੋਈ ਹੈ, ਇਹ ਪੋਲਿਸ਼ੇਬਲ ਪ੍ਰੋਡਕਟ ਹੈਗਾ।
ਬਿਲਕੁਲ।
ਇਹਨੂੰ ਆਪਾਂ 10 ਸਾਲ ਬਾਅਦ ਵੀ ਰੀਪੋਲਿਸ਼ ਕਰ ਸਕਦੇ ਹਾਂ। ਮਾਈਕੇ ਵਾਲੇ ਨੂੰ ਕੋਈ ਡੈਮੇਜ ਹੋ ਜਾਏ, ਆਪਾਂ ਉਹਨੂੰ ਦੁਬਾਰਾ ਕੁਝ ਕਰ ਨਹੀਂ ਸਕਦੇ ਹੈਗੇ।
ਹਾਂ, ਤੇ ਸਕ੍ਰੈਚ ਵਗੈਰਾ ਦੀ ਜੇ ਗੱਲ ਕਰੀਏ, ਸਕ੍ਰੈਚਲੈਸ ਹੈ?
ਇਹ ਵਾਲੇ ਸਕ੍ਰੈਚ ਰੈਜ਼ਿਸਟੈਂਸ ਲਈ ਆਪਣੇ ਕੋਲ ਇਹ ਪ੍ਰੋਡਕਟ ਹੈਗਾ। ਇਹਦੇ ਉੱਪਰ ਇੱਕ ਲੇਅਰਸ ਲੱਗੀਆਂ ਹੁੰਦੀਆਂ ਨੇ, ਇਹ ਫੋਇਲਸ ਲੱਗੀਆਂ ਹੋਈਆਂ, door ਫੋਇਲ।
ਠੀਕ
ਇਹ ਵੀਨੀਅਰ ਲੁੱਕ 'ਚ ਹੁੰਦੀ ਹੈ, ਜਿੱਦਾਂ ਪਾਲਿਸ਼ ਕਰਾਉਣ ਦੀ ਲੋੜ ਨਹੀਂ, ਰੈਡੀ ਟੂ ਯੂਜ਼ ਪ੍ਰੋਡਕਟ ਆ ਗਿਆ।
ਠੀਕ ਹੈ, ਠੀਕ ਹੈ,
ਇਹ ਸਕ੍ਰੈਚ ਰੈਜ਼ਿਸਟੈਂਟ ਹੋ ਗਿਆ, ਇਹਦੀ ਲਾਈਫ ਟਾਈਮ ਗਾਰੰਟੀ ਹੈ, ਬੈਂਟ ਟਵਿਸਟ ਹੋ ਜਾਏ ਤਾਂ ਰਿਪਲੇਸਮੈਂਟ ਹੈ,
ਠੀਕ ਹੈ, ਠੀਕ ਹੈ। ਵੀ ਜਿਵੇਂ ਆਪਾਂ ਦੇਖਦੇ ਹਾਂ ਕਈ ਵਾਰ ਬੱਚੇ ਝੂਲੇ 'ਚ ਖੇਡਦੇ ਫਿਰਦੇ ਆ ਜਾਂ ਕਿਵੇਂ ਵੀ ਖੇਡਾਂ ਨਾਲ ਹਨਾ, ਵੀ ਉਦਾਂ ਸਕ੍ਰੈਚ ਵਾਲੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਹੈਗੀ।
ਕੋਈ ਪ੍ਰੋਬਲਮ ਨਹੀਂ ਜੀ, ਜਿੱਦਾਂ ਮਰਜ਼ੀ ਇਹਨੂੰ ਯੂਜ਼ ਕਰੋ, ਰਫ ਐਂਡ ਟਫ ਹੈ
ਬਿਲਕੁਲ, ਜਿੱਦਾਂ ਉਹਦਾ ਮਾਇਕੇ ਤੇ ਕੋਈ ਪ੍ਰੋਬਲਮ ਆ ਗਈ ਤਾਂ ਉਹਦਾ ਫਿਰ ਕੋਈ ਹੱਲ ਨਹੀਂ ਹੈਗਾ ਹਨਾ।
ਬਿਲਕੁਲ, ਰਫ ਐਂਡ ਟਫ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਇਹਨੂੰ ਆਪਾਂ,
ਬਿਲਕੁਲ ਜੀ ਬਿਲਕੁਲ। ਆਪਾਂ ਕਹੀਏ ਵੀ ਇਹ ਸਾਲੋਂ ਸਾਲ ਚੱਲਣ ਵਾਲੀ ਚੀਜ਼ ਆ ਗਈ ਹਨਾ।
ਸਾਲੋਂ ਸਾਲ, ਪੀੜ੍ਹੀਓ ਦਰ ਪੀੜ੍ਹੀਓ।
ਬਿਲਕੁਲ, ਪੀੜ੍ਹੀ ਦਰ ਪੀੜ੍ਹੀ ਚੱਲੂਗੀ। ਹਾਂ, ਵੀ ਆਪਣੇ ਪੋਤਿਆਂ ਪੜੋਤਿਆਂ ਤੱਕ ਵੀ ਕਹਿਣਗੇ ਵੀ ਹਾਂ ਜੀ ਸਾਡੇ ਬਜ਼ੁਰਗਾਂ ਨੇ ਚੀਜ਼ ਲਵਾਈ ਹੈ ਨਾ ਐਵਰਗਰੀਨ ਵਾਲਿਆਂ ਤੋਂ,
ਬਿਲਕੁਲ ਜੀ ਬਿਲਕੁਲ। ਮੈਂ ਕਿਹਾ ਤੁਹਾਡੀ ਨੈਕਸਟ ਜਨਰੇਸ਼ਨ ਪੁੱਛੂਗੀ ਕਿੱਥੋਂ ਲਗਾਇਆ ਸੀਗਾ ਆਪਾਂ।
ਕਿੱਥੋਂ ਲਗਾਇਆ ਸੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਇਹ ਮੇਨ door ਪ੍ਰੋਡਕਟਸ ਆ ਗਏ ਜੀ, ਜਿਸ ਤਰ੍ਹਾਂ ਲੂਅਰ ਸਟ੍ਰਿਪਸ ਅੱਜਕੱਲ ਬਹੁਤ ਇਨ ਹੈਗੀਆਂ ਨੇ, ਲੂਅਰਸ ਦੇ ਵਿੱਚ ਬਣੇ ਹੋਏ ਆ। ਇਹ ਅਸੀਂ ਸੋਲਿਡ ਵੁੱਡ ਦੇ ਲੂਅਰ ਬਣਾਏ ਹੋਏ ਆ।
ਠੀਕ ਹੈ,
ਪ੍ਰੋਡਕਟ ਵੀਨੀਅਰ ਬੇਸ ਹੈਗਾ, ਪਾਲਿਸ਼ ਕੁਆਲਿਟੀ ਆਪਾਂ ਕਰ ਸਕਦੇ ਹਾਂ ਇਹਦੇ ਉੱਪਰ।
ਠੀਕ ਹੈ, ਵੀ ਉਹ ਆਪਦੇ ਅਕੋਰਡਿੰਗ ਕਰ ਸਕਦੇ ਆ ਜਿਹੋ ਜਿਹੀ ਵੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਬਿਲਕੁਲ ਜੀ। ਤੇ ਆਹ ਚੀਜ਼ ਆ ਗਈ ਜੀ।
ਇਹ ਸੋਲਿਡ ਪੈਨਲ door ਦੇ ਵਿੱਚ ਆ ਗਿਆ, ਮੋਲਡਡ ਲੁੱਕ ਚ ਦਿੱਤਾ ਹੋਇਆ, ਵਨ ਪੀਸ ਲੁੱਕ ਆ ਗਈ ਜੀ ਇਹਦੀ। ਇੱਕ ਤਾਂ ਕੋਈ ਮੋਲਡਿੰਗ ਸੈਪਰੇਟ ਨਹੀਂ ਹੈਗੀ ਇਹਦੇ ਵਿੱਚ, ਜਿਸ ਤਰ੍ਹਾਂ ਨਾਰਮਲ ਆਪਾਂ ਮੋਲਡਿੰਗ ਜਦੋਂ ਲਗਾਉਂਦੇ ਆ ਮੇਖਾਂ ਨਜ਼ਰ ਆਉਂਦੀਆਂ ਨੇ, ਕੋਈ ਮੇਖ ਨਹੀਂ ਨਜ਼ਰ ਆਏਗੀ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਇਹਨੂੰ CNC ਕੀਤਾ ਹੋਇਆ HDMR ਦੇ ਵਿੱਚ, ਉੱਪਰ ਵੀਨੀਅਰ ਫੋਇਲ ਰੈਪ ਕੀਤੀ ਹੋਈ ਹੈ
ਮੈਂ ਉਹੀ ਚੀਜ਼ ਦੇਖਦਾ ਸੀਗਾ ਵੀ ਸਾਰੀ ਡਿਜ਼ਾਈਨਿੰਗ ਆ ਗਈ ਜਿਹੜੀ ਹੈ ਨਾ।
ਜੀ। ਕਿਤੇ ਦੇਖੋ ਤੁਹਾਨੂੰ ਕਿਤੇ ਮੇਖ ਦਾ ਕੋਈ ਨਿਸ਼ਾਨ ਨਹੀਂ ਨਜ਼ਰ ਆਊਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ, ਪੂਰੀ ਪ੍ਰੀਮੀਅਮ ਲੁੱਕ ਆ ਗਈ। ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ। ਇਹ ਜਿੱਦਾਂ ਵਾਇਰ ਮੈਸ਼ door ਹੁੰਦੀ ਹੈ ਜੀ ਘਰਾਂ ਦੇ ਵਿੱਚ, ਇਹ ਡਬਲ ਦੇ ਵਿੱਚ ਲੱਗੀ ਹੋਈ ਹੈ। ਇਹ saagwaan ਦੀ ਲੱਕੜ 'ਚ ਬਣਿਆ ਹੋਇਆ ਹੈ।
ਠੀਕ ਹੈ ਜੀ, ਬਿਲਕੁਲ। ਦੋਸਤੋ saagwaan ਦੀ ਲੱਕੜ ਵਰਤੀ ਵੀ ਆ ਭਰਾਵੋ। ਜਿਹੜੇ ਵੀਰਾਂ ਨੇ ਲੱਕੜ ਲਾਉਣੀ, ਆਪਾਂ ਕਹੀਏ ਵੀ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਕਰਨੀ ਆ। ਇੱਕ door ਉਹ ਹੁੰਦੇ ਨੇ ਵੀ ਆਪਾਂ ਹੁਣ ਲਾ ਦੇ 5 ਸਾਲ ਬਾਅਦ, 10 ਸਾਲ ਬਾਅਦ ਦੁਬਾਰੇ ਫੇਰ ਮੰਗੀ ਜਾਣਾ ਹਨਾ। ਬਿਲਕੁਲ ਜੀ। ਤੇ ਉਧਰ ਦਿਖਾਈਏ ਜੀ ਕੁਛ ਆਪਾਂ ਇੱਧਰ ਹੈਗਾ।
ਬਿਲਕੁਲ ਜੀ ਬਿਲਕੁਲ। ਇਹ ਸਾਡਾ ਅੱਗੇ ਫਰਨੀਚਰ ਸੈਗਮੈਂਟ ਆ ਗਿਆ ਜੀ।
ਠੀਕ ਹੈ ਜੀ,
ਇਹ ਸਿਲਕ ਮੈਟ ਫਿਨਿਸ਼ ਪ੍ਰੋਡਕਟਸ ਹੈਗੇ ਆ ਜੀ। ਤੁਸੀਂ ਹੱਥ ਲਗਾਓ ਤੇ ਪੀਸ ਦੀ ਫਿਨਿਸ਼ਿੰਗ ਤੋਂ ਪਤਾ ਲੱਗਦਾ ਹੈ ਜੀ, ਇਹ ਆਮ ਪ੍ਰੋਡਕਟ ਨਾਲੋਂ ਬਿਲਕੁਲ ਡਿਫਰੈਂਟ ਹੈਗਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ
ਇਹ ਬਿਲਕੁਲ ਸਿਲਕ ਮੈਟ ਫਿਨਿਸ਼ ਵਾਂਗ ਹੈ, ਜਿੱਦਾਂ ਆਪਾਂ ਰੇਸ਼ਮ ਨੂੰ ਹੱਥ ਲਾ ਰਹੇ ਹਾਂ।
ਬਿਲਕੁਲ ਜੀ ਬਿਲਕੁਲ। ਐਂ ਤਾਂ ਮੈਂ ਕਹਿੰਦਾ ਜੀ ਬਿਲਕੁਲ
ਅੰਦਰ ਫੈਬਰਿਕ ਫਿਨਿਸ਼ ਹੈਗੀ ਹੈ ਜੀ। ਇਹ ਫਿਟਿੰਗਸ ਕੁਆਲਿਟੀ ਇਹ ਸਾਰੀਆਂ ਲੱਗੀਆਂ ਹੋਈਆਂ ਨੇ। ਜਿਵੇਂ ਕਿ ਅੰਦਰ ਆਪਾਂ ਨੂੰ ਸ਼ੂਜ਼ ਰੱਖਣ ਲਈ ਕੁਝ ਰੈਕਸ ਚਾਹੀਦੇ ਨੇ, ਇਨਕਲੂਡ ਹੈਗੇ ਆ।
ਬਿਲਕੁਲ ਜੀ ਬਿਲਕੁਲ, ਹਾਂ
ਇਹ ਡਰਾਅਰ ਸੈਕਸ਼ਨਸ ਆ ਗਏ ਜੀ।
ਬਿਲਕੁਲ ਜੀ ਬਿਲਕੁਲ।
ਇਹ ਸਾਰਾ ਵਿਦ ਫਿਟਿੰਗਸ ਕਰਕੇ ਹੈ ਕੰਪਲੀਟ।
ਠੀਕ ਹੈ ਜੀ, ਤੇ
ਇਹਦਾ ਜਿਹੜਾ ਬੇਸਿਕ ਸੈਗਮੈਂਟ ਹੈਗਾ, ਆਪਣੇ ਸਟਾਰਟਿੰਗ ਹੋ ਜਾਂਦੀ ਹੈ ਜੀ ਸਕੁਅਰ ਫੀਟ ਦੇ ਵਿੱਚ।
ਠੀਕ ਹੈ ਜੀ,
ਜਿਹੜੇ ਬਿਲਕੁਲ ਬੇਸ ਮਾਡਲਸ ਹੈਗੇ ਨੇ, 850 ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦੇ ਆ ਮੈਟ ਫਿਨਿਸ਼ ਦੇ ਵਿੱਚ। ਜਿਹੜੇ ਅਪਰ ਵਰਡ ਮਾਡਲਸ ਨੇ, ਉਹਨਾਂ ਵਿੱਚ ਫਿਟਿੰਗਸ ਥੋੜੀ ਐਡ ਆਨ ਹੋ ਜਾਂਦੀਆਂ ਨੇ।
ਠੀਕ ਹੈ,
ਜਿਵੇਂ ਕਿ ਇਹਦੇ ਵਿੱਚ ਡਰਾਇਰ ਰੈਕਸ ਹੋ ਗਿਆ, ਇਹਨਾਂ ਦਾ 200 ਰੁਪਏ ਫੁੱਟ ਪਲੱਸ ਹੋ ਜਾਂਦੇ ਵਿੱਚ ਇਹ ਸਾਰੀਆਂ ਫਿਟਿੰਗਸ ਲਗਾ ਕੇ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ। ਵਾਹ ਜੀ ਵਾਹ, ਕੀ ਬਾਤ ਹੈ। ਬਿਲਕੁਲ ਜੀ, ਕਮਾਲ ਕਰੀ ਪਈ ਹੈ ਜੀ ਬਿਲਕੁਲ। ਤੇ ਆਹ ਇੱਧਰ ਆ ਗਿਆ ਪੂਰਾ ਕਿਚਨ ਦਾ ਸੈਟਅਪ ਆ ਗਿਆ ਹਨਾ।
ਸਰ, ਇਹ ਮਿਰਰ ਫਿਨਿਸ਼ ਕਨਸੈਪਟ ਆ ਗਿਆ ਕਿਚਨ ਦਾ। ਇਹ ਬਾਹਰ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜਸਟ ਲਾਈਕ ਮਿਰਰ ਲੱਗਿਆ ਹੋਇਆ।
ਬਿਲਕੁਲ
ਇਹਦੀ ਆਊਟ ਰਿਫਲੈਕਸ਼ਨ ਜਸਟ ਸ਼ੀਸ਼ੇ ਵਾਂਗ ਹੋਊਗੀ। ਫਿਟਿੰਗਸ ਇਹਦੇ ਵਿੱਚ ਜਿਸ ਤਰ੍ਹਾਂ ਹੈਂਡਲ ਕਰਵਸ ਵਾਲੀਆਂ ਨੇ, ਹੈਂਡਲਲੈਸ ਪ੍ਰੋਡਕਟਸ ਹੈਗੇ ਆ। ਕੁਆਲਿਟੀ ਸਾਰੀ ਸਾਡੀ HDMR product ਆਪਾਂ ਲਗਾ ਰਹੇ ਹਾਂ, ਜਿਹਨੂੰ ਕੋਈ ਟਰਮਾਈਟ ਦਾ, ਵਾਟਰ ਦਾ ਅਟੈਕ ਨਹੀਂ ਹੁੰਦਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਇੱਕ ਵੱਖਰੀ ਲੁੱਕ ਆ ਜੀ।
ਇਹ ਉੱਪਰ ਨਿਓ ਕਲਾਸਿਕ ਲੁੱਕ ਆ ਗਈ ਜੀ। ਇਹਨੂੰ ਤੁਸੀਂ ਦੇਖੋਗੇ, ਇਹ ਐਂਟੀ ਸਕ੍ਰੈਚ ਪੈਨਲਸ ਆ ਗਏ।
ਬਿਲਕੁਲ ਜੀ, ਤੇ ਜੇ ਇਹਦੀ ਆਪਾਂ ਗੱਲ ਕਰੀਏ ਜੀ ਹਨਾ, ਇਹ ਕਿੰਨੇ ਬਾਈ ਕਿੰਨੇ ਦਾ ਏਰੀਆ ਹੈਗਾ? ਆਪਾਂ ਕਈ ਵਾਰ ਆਪਣੇ ਕਸਟਮਰ ਨੇ ਸੋਥੋਂ ਕਿਚਨ ਤਿਆਰ ਕਰਵਾਉਣੀ ਹੋਵੇ ਪੂਰੀ।
ਜੀ ਬਿਲਕੁਲ, ਇਹ 12 ਬਾਈ 8 ਦਾ ਏਰੀਆ ਕਵਰ ਕਰ ਰਿਹਾ ਜੀ ਜੋ ਲੱਗਿਆ ਹੋਇਆ।
ਤੇ ਇਧਰ ਨੂੰ 12 ਹੋ ਗਿਆ,
ਇਹ 12 ਫੁੱਟ ਇੱਧਰ ਨੂੰ ਹੋ ਗਿਆ ਜੀ, 8 ਫੁੱਟ ਇੱਧਰ ਤੱਕ ਨੂੰ ਕਵਰ ਹੋ ਗਿਆ।
8 ਫੁੱਟ ਇਧਰ ਨੂੰ ਹੋ ਗਿਆ, ਠੀਕ ਆ। ਜੇ ਪੂਰਾ ਸੈਟਅਪ ਦਾ ਜੀ ਮੰਨ ਲਓ ਵੀ ਜਿਵੇਂ ਆਹ ਤਿਆਰ ਕੀਤਾ ਹੋਇਆ ਹੈਗਾ, ਕਿਸੇ ਆਪਣੇ ਕਸਟਮਰ ਨੂੰ ਪਸੰਦ ਆ ਜੇ, ਉਹ ਚਾਹੇ ਵੀ ਮੈਂ ਇਦਾਂ ਦਾ ਸੈਟਅਪ ਤਿਆਰ ਕਰਨਾ।
ਇਹ 12 ਬਾਈ 8 ਦਾ ਸੈਟਅਪ ਜੀ ਅਪ ਟੂ 7 ਫੀਟ ਹਾਈਟ ਤੱਕ ਸਾਡਾ ਰਫਲੀ 170 ਤੱਕ ਦਾ ਰੈਡੀ ਹੋ ਜਾਂਦਾ ਹੈਗਾ।
ਕਿੰਨਾ?
ਅਪਰੋਕਸ 170 ਤੱਕ ਦਾ, 1,70,000 ਤੱਕ ਦੇ ਰੈਡੀ ਹੋ ਜਾਂਦਾ, ਜਿਹਦੇ ਵਿੱਚ ਬੇਸਿਕ ਫਿਟਿੰਗ ਸਾਰੀਆਂ ਕਵਰ ਰਹਿਣਗੀਆਂ।
1,70,000 ਤੱਕ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਭਰਾਵੋ, ਜਾਨ ਪਈ ਪਈ ਆ ਕਿਚਨ ਦੇ ਵਿੱਚ। ਆਹ ਸਾਰਾ ਦੇਖੋ ਸਮਾਨ ਕਿਵੇਂ ਮਟੀਰੀਅਲ ਯੂਜ਼ ਕਰਿਆ ਹੋਇਆ, ਬਹੁਤ ਸੋਹਣਾ ਬਿਲਕੁਲ ਜੀ। ਤੇ ਆਪਣੇ ਜੇ ਗੱਲ ਕਰੀਏ ਜੀ, ਲੋਕੇਸ਼ਨ ਆਪਣੀ ਲੁਧਿਆਣੇ ਦੇ ਵਿੱਚ ਆ ਕਿ ਜਾਂ ਕਿਤੇ ਹੋਰ ਜਗ੍ਹਾ?
ਆਪਣੇ ਸਰ ਜੀ ਲੁਧਿਆਣੇ ਦੋ ਯੂਨਿਟਸ ਹੈਗੇ ਆ, ਇੱਕ ਸੁਮਾਨੀ ਬਿਲਡਿੰਗ ਚੌਂਕ ਹੈਗਾ ਐਵਰਗ੍ਰੀਨ ਇੰਡਸਟਰੀ ਦੇ ਨਾਮ ਤੇ, ਦੂਸਰਾ ਆਪਣਾ ਸ਼ੋਰੂਮ ਹੈਗਾ ਜੀ ਸ਼ੋਰੂਮ ਗੈਲਰੀ ਫਿਰੋਜ਼ਪੁਰ ਰੋਡ ਚੁੰਗੀ ਤੇ, ਗਲੋਬਲ ਹਾਰਟ ਹਸਪੀਟਲ ਦੇ ਨਾਲ ਬਿਲਡਿੰਗ ਹੈ ਜੀ, Evergreen industry main highway road ਤੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣੇ ਮੋਬਾਈਲ ਨੰਬਰ ਵਗੈਰਾ ਕਿੰਨੇ ਆ ਜੀ?
ਜੀ ਮੋਬਾਈਲ ਨੰਬਰ ਹੈਗਾ ਜੀ ਆਪਣਾ 98720 22360।
ਠੀਕ ਹੈ ਜੀ,
ਮੈਂ ਰਿਪੀਟ ਕਰਦਾ ਜੀ, 98720 22360।
ਬਿਲਕੁਲ। ਸਾਨੂੰ ਤੁਹਾਡਾ ਕਾਰਡ ਵੀ ਦਿਓ ਜੀ, ਤੇ ਆਪਣੇ ਭਰਾਵਾਂ ਨੂੰ ਉਹ ਵੀ ਆਪਾਂ ਦਿਖਾਵਾਂਗੇ ਹਨਾ ਇਹ ਤੇ।
ਬਿਲਕੁਲ ਜੀ। ਲੋ ਸਰ, ਇਹ ਸਰ ਸਾਡੇ ਕੰਪਨੀ ਦੇ ਕੈਟਲੌਗਸ ਨੇ ਜੋ ਕਿ ਅਸੀਂ ਹਰ ਕਸਟਮਰ ਨੂੰ ਪ੍ਰੋਵਾਈਡ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਆਪਾਂ ਕਹੀਏ ਵੀ ਕਸਟਮਰ ਹਰ ਇੱਕ ਚੀਜ਼ ਦੇਖ ਸਕਦਾ ਹਨਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਭਰਾਵੋ, ਤੁਸੀਂ ਦੇਖੋ ਵੀ ਆਹ ਕਿੰਨੇ ਡਿਜ਼ਾਈਨ ਨੇਗੇ। ਬਾਕੀ ਜੇਕਰ ਤੁਸੀਂ ਚਾਹੋ ਤਾਂ ਇਹਨਾਂ ਨੂੰ ਜਿਹੜੇ ਆਪਾਂ ਨੰਬਰ ਦਿੱਤੇ ਆ, WhatsApp ਤੇ ਕਾਲ ਕਰਕੇ ਵੀ ਡਿਜ਼ਾਈਨ ਵਗੈਰਾ ਜਾਂ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਹੈਗੀ ਤੁਸੀਂ ਮੰਗਵਾ ਸਕਦੇ ਹੋ। ਮੈਨੂੰ ਭਰਾਵੋ ਇਹਨਾਂ ਦਾ ਸਿਸਟਮ ਬਹੁਤ ਜ਼ਿਆਦਾ ਵਧੀਆ ਲੱਗਿਆ, ਮੈਂ ਪ੍ਰਭਾਵਿਤ ਹੋਇਆ। ਮੈਂ ਇੱਥੇ ਆਇਆ ਸੀਗਾ ਫੈਮਿਲੀ ਨਾਲ, ਕਿਉਂ ਆਪਾਂ ਆਪਣੇ ਫਾਰਮ ਹਾਊਸ ਲਈ ਕੰਮ ਕਰਨਾ, ਤੇ ਮੈਂ ਆਪਣੇ ਫਾਰਮ ਹਾਊਸ ਲਈ ਸਪੈਸ਼ਲ ਜਿਹੜੀ ਇਹਨਾਂ ਤੋਂ ਕਿਚਨ ਹੈਗੀ ਉਹ ਤਿਆਰ ਕਰਵਾਉਣੀ ਆ। ਮੈਨੂੰ ਬਹੁਤ ਵਧੀਆ ਲੱਗਿਆ ਸਿਸਟਮ। ਸੋ ਠੀਕ ਹੈ ਸਰ ਜੀ, thank you, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Thank you ਸਾਰੇ ਪੰਜਾਬੀਆਂ ਨੂੰ, thank you ਜੀ।